ਇਹ ਬੀਬੀਸੀ TORONTO ਟੈਲੀਵਿਜ਼ਨ ਸ਼ੋਅ ਹੈ। ਮੈਂ ਦੱਸਾਂ ਕਿ ਇੱਥੇ ਹਾਲੇ ਵੀ ਕੁਝ ਲੋਕ ਨੇ ਜਿਨ੍ਹਾਂ ਨੂੰ ਬੜਾ ਤੇਜ਼ ਬੁਖਾਰ ਹੈ। ਪਤਾ ਨਹੀਂ ਕੀ ਕਾਰਨ ਕੀ, ਇੱਕ ਕੁਝ ਲੋਕਾਂ ਦੀ ਸ਼ਾਇਦ ਇਹ ਸੋਚ ਹੈ ਕਿ ਅਸੀਂ ਖਾਲਿਸਤਾਨ ਦੇ ਝੰਡੇ ਫੜ ਕੇ, ਡੰਡੇ ਲੈ ਕੇ ਵਿੱਚ, ਤੁਸੀਂ ਜਾਣਦੇ ਹੋ ਹੁਣ ਮੈਂ ਕੀ ਕਹਿਣਾ ਚਾਹੁੰਦਾ, ਨਾਅਰੇ ਲਾਵਾਂਗੇ। ਜਿਸ ਦੇਸ਼ ਦੇ ਵਿੱਚ ਸਾਡੇ ਗੁਰੂਆਂ, ਪੀਰਾਂ, ਫਕੀਰਾਂ, ਪੈਗੰਬਰਾਂ ਨੇ ਜਨਮ ਲਿਆ ਆ, ਉਸ ਪਵਿੱਤਰ ਧਰਤੀ ਵਿੱਚ ਅਸੀਂ ਉਹਦਾ ਸਤਿਕਾਰ ਕਰੀਏ, ਨਾ ਕਿ ਅਸੀਂ ਗਲਤ ਨਾਅਰੇ ਲਾਈਏ। ਇਹ ਕਿੱਥੋਂ ਦੀ ਅਕਲ ਵਾਲੀ ਗੱਲ ਹੈ? ਸਿਰਫ ਸਿਰਫ ਇਹ ਲੋਕ ਕਰਦੇ ਨੇ ਕਿ ਸਾਨੂੰ ਸ਼ਾਇਦ ਇਮੀਗ੍ਰੇਸ਼ਨ ਕੈਨੇਡਾ ਮਿਲ ਜੂਗੀ, ਕਿ ਸਾਨੂੰ ਉੱਥੇ ਡਰ ਹੈ। ਉੱਥੇ ਕਿਸੇ ਨੂੰ ਕੋਈ ਡਰ ਨਹੀਂ ਹੈ। ਤੁਸੀਂ ਉਸ ਦੇਸ਼ ਵਿੱਚੋਂ ਆਏ ਹੋ, ਆਇਆਂ ਨੂੰ ਤੁਹਾਨੂੰ ਦੋ ਸਾਲ ਹੋਏ ਆ, ਤੁਸੀਂ ਚੌਵੀ ਪੱਚੀ ਸਾਲ ਦੀ ਉਮਰ ਜਾਂ ਬਾਈ ਸਾਲ ਦੀ ਉਮਰ ਉੱਥੇ ਦਸ ਬਾਰਾਂ ਪੜ੍ਹ ਕੇ ਆਏ ਹੋ, ਤੁਹਾਨੂੰ ਉੱਥੇ ਉਦੋਂ ਡਰ ਨਹੀਂ ਸੀ। ਹੁਣ ਇੱਥੇ ਆਉਂਦੇ ਨੂੰ ਡਰ ਕਿਉਂ ਹੋ ਗਿਆ? ਸਿਰਫ ਇਮੀਗ੍ਰੇਸ਼ਨ ਲੈਣ ਦੀ ਖਾਤਰ ਤੁਸੀਂ ਨਾਅਰੇ ਲਾਉਂਦੇ ਹੋ, ਤਾਂ ਫਿਰ ਤੁਸੀਂ ਰੈਫਰੈਂਡਮ ਦੀਆਂ ਵੋਟਾਂ ਵਿੱਚ ਪਾਰਟਿਸਿਪੇਟ ਕਰਦੇ ਹੋ। ਔਰ ਇੱਕ ਵਾਰੀ ਵੋਟ ਤੁਸੀਂ ਜਦੋਂ ਜਿੱਥੇ ਵੀ ਪਾਉਂਦੇ ਆ, ਇਹ ਲੋਕ ਜਾਂਦੇ ਆ, ਤੁਸੀਂ ਤਿੰਨ ਤਿੰਨ ਚਾਰ ਚਾਰ ਪਾਉਂਦੇ ਹੋ। ਕਿਹੜਾ ਆਈਡੀ ਚੈੱਕ ਕਰਦਾ, ਕੌਣ ਇਹ ਵੋਟਾਂ ਪਾਉਂਦਾ, ਕਿਹੜੀ ਅਥਾਰਟੀ ਹੈ, ਕਿਉਂ ਆਪਣੇ ਆਪ ਤੁਸੀਂ ਮਜ਼ਾਕ ਆਪਣਾ ਬਣਾਉਂਦੇ ਹੋ? ਸੋ ਮੈਨੂੰ ਹਾਸੇ ਵਾਲੀ ਇਹ ਗੱਲ ਆ ਰਹੀ ਹੈ, ਤੁਸੀਂ ਵੀ ਹੱਸੋਗੇ। ਸੁਣੋ ਜਰਾ ਕਿ ਨਾਅਰੇ ਕਿਹੜੇ ਲਾਉਂਦੇ ਨੇ, ਉਸ ਤੋਂ ਬਾਅਦ ਮੇਰੇ ਕਮੈਂਟ ਕੀ ਨੇ, ਇਹ ਮੈਂ ਤੁਹਾਨੂੰ ਬੜੇ ਹਾਸੇ ਵਾਲੀ ਗੱਲ ਜਿਹੜੀ ਆ ਉਹ ਤੁਹਾਡੇ ਨਾਲ ਸਾਂਝੀ ਕਰਨੀ ਚਾਹੁੰਦਾ। ਜਰਾ ਵੇਖੋ ਕਿ ਇੱਕ ਵੀਡੀਓ ਵਾਇਰਲ ਹੋਇਆ ਜਿਹਦੇ ਵਿੱਚ ਨਾਅਰੇ ਲਾ ਰਹੇ। ਨਾਅਰੇ ਲਾਉਣਾ ਉਹਨਾਂ ਦਾ ਆਪਣਾ ਹੱਕ ਹੈ, ਨੋ ਡਾਊਟ, ਸਵੇਰ ਤੋਂ ਲੈ ਕੇ ਸ਼ਾਮ ਤੱਕ ਨਾਅਰੇ ਲਾਉਂਦੇ ਰਹਿਣ, ਕੋਈ ਸਿਹਤ ਤੇ ਸਲਾਬਾ ਨਹੀਂ ਹੈ। ਬਟ ਮੇਰੇ ਕਹਿਣ ਦਾ ਭਾਵ ਹੈ ਕਿਉਂ ਟਾਈਮ ਵੇਸਟ ਕਰਦੇ ਨੇ, ਕਿਉਂ ਜ਼ਹਿਰ ਉਗਲਦੇ ਨੇ, ਜਿਹੜੀ ਚੀਜ਼ ਹੈ ਹੀ ਨਹੀਂ ਹੈ। ਸੁਣੋ ਜਰਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੰਡੀਅਨ ਹਿੰਦੂ ਟੈਰਰਿਸਟ ਰਾਜਨਾਥ ਨੇ ਬਿਆਨ ਦਿੱਤਾ ਕਿ ਅਸੀਂ ਸਿੰਧ ਦੇ ਉੱਤੇ ਕਬਜ਼ਾ ਕਰ ਲਾਂਗੇ। ਅਸੀਂ ਰਾਜਨਾਥ ਨੂੰ ਦੱਸ ਦੇਣਾ ਚਾਹੁੰਦੇ ਹਾਂ ਕਿ ਸਾਡੀ ਪਾਕ ਧਰਤੀ, ਬਾਬਾ ਨਾਨਕ ਦੀ ਧਰਤੀ, ਪਾਕਿਸਤਾਨ ਦੇ ਵੱਲ ਜੇ ਕੈੜੀ ਅੱਖ ਵੇਖੀ, ਖਾਲਿਸਤਾਨੀ ਸਾਰੇ ਪਾਕਿਸਤਾਨ ਵਿੱਚ ਖੜੇ ਨੇ। ਖਾਲਿਸਤਾਨ ਜਿੰਦਾਬਾਦ, ਪਾਕਿਸਤਾਨ ਜਿੰਦਾਬਾਦ, ਖਾਲਿਸਤਾਨ ਜਿੰਦਾਬਾਦ, ਪਾਕਿਸਤਾਨ।
ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਓ ਆਪਾਂ ਜੈਕਾਰਾ ਛੱਡੀਏ, ਜੋ ਕਿ ਗੁਰੂ ਮਹਾਰਾਜ ਦੀ ਬਖਸ਼ਿਸ਼ ਹੈ ਸਾਨੂੰ ਕਿ ਅਸੀਂ ਜਦੋਂ ਗੁਰੂ ਮਹਾਰਾਜ ਖੁਸ਼ੀਆਂ ਪ੍ਰਾਪਤ ਕਰਦੇ ਜੈਕਾਰਾ ਛੱਡਦੇ ਹਾਂ। ਇੱਕ ਵਾਰ ਮੈਂ ਵੀ ਜੈਕਾਰਾ ਛੱਡਾਂਗਾ। ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਫਤਿਹ। ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਸਭ ਸਿੱਖੋਂ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ। ਪਰ ਮੈਂ ਇਹਨਾਂ ਨੂੰ ਪੁੱਛਣਾ ਚਾਹੁੰਦਾ ਹਾਂ ਕਿ ਤੁਸੀਂ ਗੁਰੂ ਸਾਹਿਬਾਨਾਂ ਦੀ ਗੱਲ ਕਰਦੇ ਹੋ, ਸਾਡੀ ਉਹ ਪਵਿੱਤਰ ਧਰਤੀ ਹੈ ਜਿੱਥੇ ਸਾਡੇ ਪੰਜ ਤਖਤ ਨੇ ਤੇ ਕਿੰਨੇ ਸਾਡੇ ਉਸ ਭਾਰਤ ਦੇ ਵਿੱਚ ਕਿੰਨੇ ਇਤਿਹਾਸਿਕ ਗੁਰੂ ਘਰ ਨੇ ਜਿੱਥੇ ਸਾਡੇ ਗੁਰੂ ਸਾਹਿਬਾਨਾਂ ਨੇ ਆਪਣੀ ਜ਼ਿੰਦਗੀ ਦੇ ਜੀਵਨ ਬਤੀਤ ਕੀਤਾ ਹੈ, ਕਿੰਨੇ ਸਾਲ ਕਿੰਨੇ ਮਹੀਨੇ ਉਹਨਾਂ ਨੇ ਭੋਰੇ ਵਿੱਚ ਰਹੇ ਆ। ਉਹਨਾਂ ਨੇ ਵੱਖ-ਵੱਖ ਜਗ੍ਹਾ ਤੇ ਜਾ ਕੇ ਦੇਖਿਆ ਜਾਵੇ ਕਿ ਕਿਰਤ ਕੀਤੀ ਹੈ ਅਤੇ ਸਿੱਖ ਧਰਮ ਦਾ ਪ੍ਰਚਾਰ ਕੀਤਾ ਹੈ। ਵੱਖ-ਵੱਖ ਸੰਤਾਂ ਮਹਾਂਪੁਰਸ਼ਾਂ ਨੇ ਆਪੋ ਆਪਣੇ ਧਰਮ ਦੀ ਗੱਲ ਕੀਤੀ ਹੈ, ਹਰ ਇੱਕ ਨੂੰ ਆਜ਼ਾਦੀ ਹੈ। ਪਰ ਇਹ ਕਹਿ ਰਹੇ ਆ ਵਾਹਿਗੁਰੂ ਜੀ ਖਾਲਸਾ ਵਾਹਿਗੁਰੂ ਜੀ ਕੀ ਫਤਿਹ, ਜੋ ਕਿ ਸਾਡੇ ਮਨ ਦੇ ਵਿੱਚ ਇਹ ਇੱਕ ਤ੍ਰਿਸ਼ਨਾ ਹੈ ਕਿ ਅਸੀਂ ਜਦੋਂ ਵੀ ਸਿੱਖ ਸਿੱਖ ਨੂੰ ਮਿਲਦਾ ਹੈ ਤਾਂ ਵਾਹਿਗੁਰੂ ਜੀ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅਸੀਂ ਨਿਮਰਤਾ ਦੇ ਨਾਲ ਇਹ ਜੈਕਾਰਾ ਬੁਲਾਉਂਦੇ ਹਾਂ ਤੇ ਸਾਂਝ ਪਾਉਂਦੇ ਹਾਂ, ਜੋ ਚਾਹੀਦੀ ਵੀ ਹੈ। ਮੈਂ ਪੂਰਾ ਇਸ ਦੇ ਹੱਕ ਵਿੱਚ ਹਾਂ, ਪਰ ਮੈਂ ਇਸ ਦੇ ਹੱਕ ਵਿੱਚ ਨਹੀਂ ਹੈ ਕਿ ਤੁਸੀਂ ਇੱਕ ਪਾਸੇ ਫਤਿਹ ਬੁਲਾਉਂਦੇ ਹੋ ਤੇ ਦੂਜੇ ਪਾਸੇ ਉਸ ਧਰਤੀ ਨੂੰ ਤੁਸੀਂ ਮੁਰਦਾਬਾਦ ਕਰਦੇ ਹੋ, ਭਾਰਤ ਮੁਰਦਾਬਾਦ। ਕਮਾਲ ਦੀ ਗੱਲ ਹੈ ਤੁਹਾਡੀ। ਤੁਸੀਂ ਨਾਲੇ ਹੁਣ ਕਹਿ ਕੇ ਹਟੇ ਹੋ ਕਿ ਅਸੀਂ ਗੁਰੂ ਸਾਹਿਬਾਨਾਂ ਦੀ ਗੱਲ ਕੀਤੀ ਹੈ, ਜੈਕਾਰਾ ਛੱਡਿਆ, ਫਤਿਹ ਬੁਲਾਈ ਹੈ, ਪਰ ਦੂਜੇ ਪਾਸੇ ਤੁਸੀਂ ਮੁਰਦਾਬਾਦ ਕਹਿੰਦੇ ਹੋ ਕਿ ਅਸੀਂ ਪਾਕਿਸਤਾਨ ਦੇ ਨਾਲ ਹੈ। ਭਾਈ ਜੇ ਤੁਸੀਂ ਪਾਕਿਸਤਾਨ ਦੇ ਨਾਲ ਆ ਤਾਂ ਤੁਸੀਂ ਕੀ ਕਰੋ, ਤੁਸੀਂ ਪਾਕਿਸਤਾਨ ਦੀ ਫੌਜ ਦੇ ਵਿੱਚ ਜਾ ਕੇ ਭਰਤੀ ਹੋ ਜਾਓ, ਤੁਹਾਨੂੰ ਨਾਲੇ ਉੱਥੇ ਹਾਇਰ ਕਰਨਗੇ। ਤੁਹਾਡੇ ਬਾਬੇ ਦਾਦੇ, ਤੁਹਾਡੇ ਰਿਸ਼ਤੇਦਾਰ, ਤੁਹਾਡੇ ਗੁਆਂਢ ਦੇ ਬੱਚੇ, ਕਿੰਨੇ ਲੋਕ PUNJAB ਦੀ ਫੌਜ ਦੇ ਵਿੱਚ ਨੇ ਜੋ ਕਿ ਨੌਕਰੀ ਕਰਦੇ ਨੇ, ਜੋ ਕਿ ਨੌਕਰੀ ਕਰਕੇ ਪਾਇਲਟ ਬਣੇ ਹੋਏ ਨੇ, ਜੋ ਕਿ ਨੌਕਰੀ ਕਰਦੇ ਕਮਾਂਡਰ ਨੇ, ਵੱਡੀਆਂ ਵੱਡੀਆਂ ਨੌਕਰੀਆਂ ਤੇ ਨੇ ਫੌਜ ਦੇ ਵਿੱਚ, ਦੇਸ਼ ਦੇ ਰਖਵਾਲੇ ਨੇ, ਉਸ ਦੇਸ਼ ਦੇ ਰਖਵਾਲੇ ਨੇ ਜਿੱਥੇ ਕਿ ਸਾਡੇ ਗੁਰੂਆਂ ਪੀਰਾਂ ਫਕੀਰਾਂ ਦੀ ਪਵਿੱਤਰ ਧਰਤੀ ਹੈ, ਉਹਨੂੰ ਆਂਚ ਨਾ ਆਵੇ। ਤਾਂ ਤੁਸੀਂ ਕਹਿੰਦੇ ਆ ਕਿ ਅਸੀਂ ਤਾਂ ਦੂਜੇ ਦੇਸ਼ ਦੇ ਨਾਲ ਖੜੇ ਆ। ਜੇ ਤੁਸੀਂ ਉਸ ਨਾਲ ਖੜੇ ਹੋ ਤਾਂ ਤੁਸੀਂ ਉਸ ਦੇਸ਼ ਦੇ ਜਾ ਕੇ ਕੀ ਕਰੋ, ਇੱਕ ਪਾਸੇ ਤੁਸੀਂ ਖੜ ਜਾਓ ਨਾ, ਦੂਜੇ ਦੇਸ਼ ਦੇ ਜਾ ਕੇ ਤੁਸੀਂ ਉਸ ਮਿਲਟਰੀ ਨੂੰ ਜੁਆਇਨ ਕਰ ਲਓ, ਬਾਏ ਬਾਏ। ਤੁਹਾਨੂੰ ਚਾਹੀਦਾ ਹੈ ਕਿ ਤੁਹਾਨੂੰ ਜੇ ਇੰਨੀ ਮੋਹ ਆ, ਇੰਨੀ ਮੁਹੱਬਤ ਆ ਪਾਕਿਸਤਾਨ ਦੇ ਨਾਲ, ਤਾਂ ਤੁਸੀਂ ਜੇ ਇੰਨੀ ਜ਼ਹਿਰ ਉਗਲਦੇ ਹੋ ਭਾਰਤ ਦੇ ਪ੍ਰਤੀ, ਗੁਰੂ ਸਾਹਿਬਾਨਾਂ ਦੇ ਬਾਰੇ ਵਿੱਚ ਤੁਸੀਂ ਮੰਦਾ ਬੋਲਦੇ ਹੋ ਔਰ ਸਰਬੱਤ ਦੇ ਭਲੇ ਦੀ ਗੱਲ ਨਹੀਂ ਕਰਦੇ, ਤਾਂ ਤੁਹਾਨੂੰ ਕੀ ਚਾਹੀਦਾ ਹੈ? ਜੇ ਤੁਸੀਂ ਪਾਕਿਸਤਾਨ ਦੇ ਨਾਲ ਖੜੇ ਆ ਤਾਂ ਫਿਰ ਤੁਹਾਨੂੰ ਖੰਡ ਦਾ ਸਬੂਤ ਦਿਓ। ਤੁਸੀਂ ਉੱਥੇ ਜਾ ਕੇ ਮਿਲਟਰੀ ਵਿੱਚ ਜੌਬ ਕਰੋ, ਹਿੰਦੁਸਤਾਨ ਭਾਰਤ ਜ਼ਿੰਦਾਬਾਦ, ਅਤੇ ਜਿਹੜੇ ਪਾਕਿਸਤਾਨ ਦੇ ਹਾਮੀ ਤੁਸੀਂ ਕਹਿੰਦੇ ਹੋ ਅਸੀਂ ਹਾਮੀ ਪਾਕਿਸਤਾਨ ਦੇ ਹਾਂ, ਤੇ ਗੱਲ ਕਰਦੇ ਹਾਂ ਗੁਰੂਆਂ ਪੀਰਾਂ ਫਕੀਰਾਂ ਪੰਜ ਤਖਤਾਂ ਦੀ, ਜਿੱਥੇ ਕਿ ਸਾਡੇ ਪੰਜ ਤਖਤ ਭਾਰਤ ਵਿੱਚ ਨੇ, ਉਹਨਾਂ ਨੂੰ ਤੁਸੀਂ ਗਲਤ ਸ਼ਬਦਾਂ ਦੇ ਨਾਲ ਤੋਲਦੇ ਹੋ, ਕਮਾਲ ਦੇ ਹੋ। ਤੁਸੀਂ ਸੋਚੋ ਵੀ ਆਪਣੇ ਆਪ, ਫਿਰ ਤੁਹਾਨੂੰ ਕੀ ਚਾਹੀਦਾ ਆ ਕਿ ਤੁਹਾਨੂੰ ਪਾਕਿਸਤਾਨ ਜਾ ਕੇ ਜੇ ਤੁਹਾਨੂੰ ਜਾਣ ਦੀ ਆਗਿਆ ਦਿੰਦੇ ਆ ਤੇ ਤੁਹਾਨੂੰ ਉਹ ਖਾਣਾ ਪਰੋਸਦੇ ਆ, ਤੁਸੀਂ ਜਾਓ। ਤੁਸੀਂ ਜਾਣਦੇ ਹੋ ਕਿ ਇੱਕ ਸਿੱਖ ਨੂੰ ਪਿਛਲੇ ਦਿਨ ਇੱਕ ਜਰਨਲਿਸਟ ਨੂੰ ਕਿਵੇਂ ਕਿਸ ਤਰ੍ਹਾਂ ਉਹਨਾਂ ਨੇ ਉਸ ਦੀ ਇਨਸਲਟ ਕੀਤੀ। ਸਰਦਾਰ ਬਣ ਸਰਦਾਰ ਸੀ, ਦਸਤਾਰ ਸਜਾਈ ਹੋਈ ਸੀ, ਇੱਕ ਸਿੱਖ ਜਰਨਲਿਸਟ ਸੀ, ਉਹਨੇ ਤਸ਼ੱਦਦ ਕੀਤਾ। ਤੇ ਜਦੋਂ ਇਹੋ ਜਿਹਾ ਕੰਮ ਕਰਦੇ ਨੇ ਪਾਕਿਸਤਾਨ ਦੇ ਵਿੱਚ ਸਾਡੇ ਸਿੱਖ ਕੌਮ ਦੇ ਨਾਲ, ਸਿੱਖਾਂ ਦੇ ਨਾਲ, ਇੱਕ ਸਿੱਖ ਨੌਜਵਾਨ ਦੇ ਨਾਲ, ਤੁਹਾਨੂੰ ਵੀ ਉਹ ਸਮਝ ਨਹੀਂ ਆਉਂਦੀ। ਸੋ ਮੈਂ ਚਾਹੂੰਗਾ ਕਿ ਜੇ ਤੁਸੀਂ ਬਹੁਤ ਹੀ ਹਮਦਰਦੀ ਰੱਖਦੇ ਹੋ ਕਿਸੇ ਪਾਕਿਸਤਾਨ ਨਾਲ ਹੈ ਤੇ ਬਾਏ ਬਾਏ, ਤੁਸੀਂ ਪਾਕਿਸਤਾਨ ਜਾਓ, ਪਾਕਿਸਤਾਨ ਦੀ ਫੌਜ ਦੇ ਵਿੱਚ ਭਰਤੀ ਹੋ ਜਾਓ। ਸੋ ਫਿਰ ਜੋ ਮਰਜ਼ੀ ਤੁਸੀਂ ਕਹੋ, ਤੁਹਾਡੇ ਕੋਲ ਕੋਈ ਹੱਕ ਨਹੀਂ ਹੈ ਕਿ ਤੁਸੀਂ ਹਿੰਦੁਸਤਾਨ ਜਾਂ ਭਾਰਤ ਬਾਰੇ ਕੋਈ ਵੀ ਊਲ ਜਲੂਲ ਗੱਲਾਂ ਕਰੋ। ਸੋ ਇਹ ਮੇਰੇ ਆਪਣੇ ਪਰਸਨਲ ਕਮੈਂਟ ਜਿਹੜੇ ਕਿ ਡਿਲੀਵਰ ਕਰਨੇ ਬਹੁਤ ਜ਼ਰੂਰੀ, ਕਿਉਂਕਿ ਮੈਂ ਇੱਕ ਸਿੱਖ ਹਾਂ ਤੇ ਮੈਂ ਇੱਕ ਜਦੋਂ ਵੀ ਅਸੀਂ ਸਿੱਖ ਇੱਕ ਦੂਜੇ ਨੂੰ ਮਿਲਦੇ ਹਾਂ ਸਰਬੱਤ ਦੇ ਭਲੇ ਦੀ ਗੱਲ ਕਰਦੇ ਹਾਂ ਅਤੇ ਅਸੀਂ ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ ਦਾ ਭਲਾ, ਅਤੇ ਨਾਲ ਨਾਲ ਅਸੀਂ ਕਹਿੰਦੇ ਹਾਂ ਵਾਹਿਗੁਰੂ ਜੀ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਅਸੀਂ ਤਨੋ ਮਨੋ ਧਨੋ ਆਪਣੇ ਦੇਸ਼ ਦੇ ਵਾਸਤੇ ਹਮੇਸ਼ਾ ਹੀ ਚੜ੍ਹਦੀ ਕਲਾ ਦੀ ਅਰਦਾਸ ਕਰਦੇ ਹਾਂ ਅਤੇ ਸਾਡੇ ਭਾਰਤ ਦੇ ਵਿੱਚ ਹਰ ਧਰਮ ਦੇ ਨਾਲ ਸੰਬੰਧਿਤ ਵਿਅਕਤੀ ਜਿਹੜਾ ਹੈ ਪੂਰਾ ਆਜ਼ਾਦ ਹੈ, ਪੂਰੀ ਆਜ਼ਾਦੀ ਹੈ। ਜਦੋਂ ਵੀ ਚਾਹੋ, ਜਿੱਥੇ ਵੀ ਚਾਹੋ, ਗੁਰੂ ਘਰ ਜਾਂ ਤੁਸੀਂ ਮੰਦਿਰ ਜਾਂ ਫਿਰ ਹੋਰ ਵੀ ਜਿਸ ਵੀ ਧਰਮ ਵਿੱਚ ਉਹ ਧਾਰਮਿਕ ਸਥਾਨ ਬਣਾ ਸਕਦੇ ਹੋ, ਤੁਹਾਨੂੰ ਪੂਰੀ ਖੁੱਲ੍ਹ ਹੈ। ਜਾਂ ਪੂਰੀ ਖੁੱਲ੍ਹ ਹੈ ਤਾਂ ਤੁਹਾਨੂੰ ਫਿਰ ਪੰਜ ਤਖਤ ਉੱਥੇ ਨੇ, ਜਦੋਂ ਮਰਜ਼ੀ ਤੁਸੀਂ ਜਿਸ ਵੀ ਧਾਰਮਿਕ ਸਥਾਨ ਤੇ ਜਾਣਾ, ਭਾਵੇਂ ਤੁਸੀਂ ਅੱਧੀ ਰਾਤ ਨੂੰ ਜਾਓ ਆਓ, ਕੋਈ ਰੋਕ ਟੋਕ ਨਹੀਂ ਹੈ। ਤਾਂ ਤੁਸੀਂ ਪਾਕਿਸਤਾਨ ਦੀ ਗੱਲ ਕਰਦੇ ਹੋ ਤਾਂ ਪਾਕਿਸਤਾਨੀ ਫੌਜ ਵਿੱਚ ਜਾਓ, ਤਾਂ ਉੱਥੇ ਜਾ ਕੇ ਨੌਕਰੀ ਕਰੋ, ਤਾਂ ਫਿਰ ਤੁਸੀਂ ਗੱਲ ਕਰੋ ਕਿ ਅਸੀਂ ਪਾਕਿਸਤਾਨ ਦੇ ਨਾਲ ਹਾਂ। ਨਾਅਰਾ ਲਾਉਣ ਦੇ ਨਾਲ ਨਹੀਂ ਹੈ, ਨਾਅਰੇ ਤੁਸੀਂ ਨਾ ਲਾਓ। ਤੁਸੀਂ ਡੰਡੇ ਜਿਹੜੇ ਫੜੇ ਹੋਏ ਆ ਪਾਕਿਸਤਾਨ ਦੇ, ਤੁਹਾਡੀ ਆਪਣੀ ਸੋਚ ਹੈ। ਸੋ ਤੁਸੀਂ ਕਹਿ ਦਿਓ ਫਿਰ ਤੁਸੀਂ ਪਾਕਿਸਤਾਨੀ ਤਾਂ ਤੁਹਾਨੂੰ ਵਾਹਿਗੁਰੂ ਜੀ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਬੁਲਾਉਂਦੇ ਹੋ, ਮੈਂ ਹੈਰਾਨ ਹਾਂ। ਦੂਜੇ ਪਾਸੇ ਕਹਿੰਦੇ ਹੋ ਕਿ ਅਸੀਂ ਪਾਕਿਸਤਾਨੀ ਹਾਂ। I could understand.
ਐਨੀਵੇ, ਸੋ ਭਾਰਤ ਜਿੰਦਾਬਾਦ, ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਸੱਚੇ ਪਾਤਸ਼ਾਹ ਸਾਡੇ ਭਾਰਤ ਨੂੰ ਗੁਰੂਆਂ ਪੀਰਾਂ ਫਕੀਰਾਂ ਦੀ ਪੈਗੰਬਰ ਧਰਤੀ ਜਿਹੜੀ ਹੈ, ਇਹ ਪਵਿੱਤਰ ਧਰਤੀ ਹੈ। ਸੋ ਇਸ ਧਰਤੀ ਨੂੰ ਆਂਚ ਲੱਗੇ ਤੇ ਇਹ ਲੋਕਾਂ ਨੂੰ ਸੁਮੱਤ ਬਖਸ਼ੇ ਵਾਹਿਗੁਰੂ ਸੱਚੇ ਪਾਤਸ਼ਾਹ ਕਿ ਇਹ ਜ਼ਿੰਦਗੀ ਵਿੱਚ ਚੰਗੀ ਸੋਚ ਰੱਖਣ ਅਤੇ ਨਾਅਰਾ ਲਾਉਣ ਭਾਰਤ ਜਿੰਦਾਬਾਦ। ਸੋ ਐਨੀਵੇ, ਅਸੀਂ ਵਾਪਸ ਆ ਰਹੇ ਹਾਂ। ਸੋ ਬੜੀ ਹਾਸੇ ਵਾਲੀ ਗੱਲ ਸੀ ਜਿਹੜੀ ਕਿ ਅਸੀਂ ਜੀ ਪਾਕਿਸਤਾਨ ਦੇ ਨਾਲ ਖੜੇ ਹਾਂ, ਤੇ ਭਾਈ ਜੀ ਖੜੇ ਹਾਂ, ਤੁਹਾਨੂੰ ਸਬੂਤ ਦਿਓ ਕਿ ਅਸੀਂ ਪਾਕਿਸਤਾਨ ਦੀ ਫੌਜ ਵਿੱਚ ਭਰਤੀ ਹੋ ਗਏ। ਸੋ ਜਿਹੜਾ ਬੰਦਾ ਭਰਤੀ ਹੋਵੇਗਾ ਉਸ ਨੂੰ ਅਸੀਂ ਪ੍ਰਾਈਜ਼ ਦੇਵਾਂਗੇ। ਐਨੀਵੇ, ਸੋ ਅਸੀਂ ਹੁਣ ਅੱਗੇ ਚੱਲ ਕੇ ਕੁਝ ਇੰਟਰਵਿਊ ਕਰ ਰਹੇ ਹਾਂ, ਕੁਝ ਸੰਦੇਸ਼ ਦੇ ਰਹੇ ਹਾਂ। ਸਾਡੇ ਪਾਸ ਇੱਕ ਸੰਦੇਸ਼।